ਅੱਠ ਦਿਨ ਵਕਫਾ ਰਹਿ ਗਿਆ ਸਿਰਫ ਪ੍ਰਚਾਰ ਨੂੰ, ਉਹਦਾ ਪ੍ਰਭਾਵ ਤੁਹਾਡਾ ਵੀ ਲੱਗਿਆ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਹੁਣ ਤਾਂ ਬਿਲਕੁਲ ਪੀਕ ਟੱਚ ਕਰਨੀ ਆ, ਕਿਉਂਕਿ ਪ੍ਰਾਈਮ ਮਿਨਿਸਟਰ ਸਾਹਿਬ ਨੇ ਕੱਲ ਤੋਂ ਆਉਣਾ ਸ਼ੁਰੂ ਕਰ ਦੇਣਾ ਹੈ ਤੇ ਉਹ ਆ ਗਏ ਤੇ ਦੇਖਿਓ ਪੰਜਾਬ ਦੇ ਵਿੱਚ ਕੀ ਮੈਸੇਜ ਦੇਣਗੇ, ਉਹ ਕੀ ਸੁਨੇਹਾ ਦੇਣਗੇ ਪੰਜਾਬ 'ਚ। ਉਹ ਦੋ ਦਿਨ ਤੇਈ ਤੇ ਚੌਵੀ ਨੂੰ ਉਹਨਾਂ ਵੱਲ ਸਾਰਾ ਪੰਜਾਬ ਨਿਗਾਹ ਲਾਈ ਬੈਠਾ ਤੇ ਇੱਕਦਮ ਜਿਹੜੀ ਇੱਕਦਮ ਜਿਹੜੀ ਅੱਜ ਵੇਵ ਆ, ਉਹ ਇੱਕਦਮ ਸਿਖਰ ਤੇ ਪਹੁੰਚ ਜਾਏਗੀ। ਜਦੋਂ ਹੁਣ ਮੋਦੀ ਸਾਹਿਬ ਤੋਂ ਬਾਅਦ, ਉਦੋਂ ਬਾਅਦ ਹਰ ਲੀਡਰ ਆ ਜਿਹੜਾ ਉਹ bjp ਦੀ ਲੀਡਰਸ਼ਿਪ ਪੰਜਾਬ 'ਚ ਆਏਗੀ। ਦੂਜੇ ਪਾਸੇ ਤਾਂ ਸੱਦਣ ਨੂੰ ਹੀ ਕੋਈ ਨਹੀਂ।
ਆਵਾਜ਼ ਕਾਫੀ ਨੁਕਸਾਨ ਹੋਇਆ ਬਿਜ਼ਨਸ ਦਾ, ਲੇਕਿਨ ਕਿਸਾਨਾਂ ਦਾ ਧਰਨਾ ਚੱਕਤਾ ਉੱਥੋਂ ਰਾਏਪੁਰ, ਲੇਕਿਨ ਹਜੇ ਵੀ ਕਿਸਾਨ ਜਿਹੜੇ ਜਿਹੜੇ ਦੂਜੇ ਜਿਹੜੇ ਲੋਕਾਂ ਦੇ ਕਹਿਣੇ ਜੇ ਕਿਸਾਨ ਹੈਗੇ ਆ, ਕਿਸਾਨਾਂ ਦਾ ਮਤਲਬ ਹੈ ਵੀ ਆਪਸ 'ਚ ਰਹਿਣਾ।
ਮੈਂ ਤਾਂ ਆਹ ਦੇਖੋ, ਆਹ ਦੇਖੋ, ਅਯੋਧਿਆ ਤੋਂ ਲੈ ਕੇ ਆਏ ਜੀ। ਜੈ ਸ਼੍ਰੀ ਰਾਮ। ਵਾਹ ਜੀ ਵਾਹ। ਸੋ
ਜਿਹੜੇ ਕਿਸਾਨ
ਅਯੋਧਿਆ ਤੋਂ ਲੈ ਕੇ ਆਏ, ਅਯੋਧਿਆ ਤੋਂ ਲੈ ਕੇ ਆਏ ਜੀ। ਵਾਹ। ਖਾਸ ਤੌਰ ਤੇ ਅਯੋਧਿਆ ਜੀ ਤੋਂ ਇਹ ਰਾਮ ਮੰਦਿਰ, ਰਾਮ ਜੀ ਦੀ ਜਿਹੜੀ ਇਹ ਮੈਂ ਸਮਝਦਾ ਇਹ ਭਗਵਾਨ ਦੀ ਜੋ ਤਸਵੀਰ, ਮੈਂ ਤੁਹਾਡਾ ਸਾਰਿਆਂ ਦਾ ਸੈਂਟਰਲ ਹਲਕੇ ਵਾਲਿਆਂ ਦਾ ਬਹੁਤ ਰਿਣੀ ਆ ਵੀ ਤੁਸੀਂ ਅੱਜ ਭਗਵਾਨ ਸਾਨੂੰ ਆਸ਼ੀਰਵਾਦ ਉਹਨਾਂ ਦਾ ਮਿਲਿਆ ਏ ਤੇ ਇਸੇ ਤਰੀਕੇ ਨਾਲ ਜਦੋਂ ਇਹਨਾਂ ਦਾ ਆਸ਼ੀਰਵਾਦ ਆ, ਕੋਈ ਰੋਕ ਨਹੀਂ ਸਕਦਾ।
ਪਿੰਡਾਂ ਦੇ ਕਿਸਾਨ ਹੁੰਦੇ ਆ, ਉਹ ਹਮੇਸ਼ਾ ਮਿਲ ਵਰਤ ਕੇ ਰਹਿੰਦੇ ਆ। ਪਿੰਡਾਂ ਦੇ ਕਿਸਾਨ ਮਿਲ ਵਰਤ ਕੇ ਰਹਿੰਦੇ ਆ, ਆਪਸੀ ਭਾਈਚਾਰੇ ਰਹਿੰਦੇ, ਲੇਕਿਨ ਵਿਰੋਧ ਨਹੀਂ ਕਰਦੇ। ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਵਿਰੋਧ ਕਰਦੇ ਬੰਦੇ ਕੌਣ ਹੈ?
ਦੇਖੋ, ਜਿਹੜੇ ਕਿਸਾਨ ਨੇ ਨਾ, ਉਹ ਤਾਂ ਖੇਤਾਂ 'ਚ ਕੰਮ, ਟਰੈਕਟਰ ਚਲਾਉਂਦੇ ਆ, ਖਾਦਾਂ ਪਾਉਂਦੇ ਆ, ਪਾਣੀ ਲਾਉਂਦੇ ਆ, ਉਹਨਾਂ ਕੋਲ ਟਾਈਮ ਕਿੱਥੇ ਆ? ਇਹ ਸਿਰਫ ਤੇ ਸਿਰਫ ਇਹ ਸਿਰਫ ਤੇ ਸਿਰਫ ਉਹ ਲੋਕ ਨੇ ਜਿਹੜੇ ਜਾਣ ਬੁੱਝ ਕੇ ਸਾਰੇ ਕਿਸਾਨਾਂ ਦਾ ਜਿਹੜਾ ਨਾਂ ਬਦਨਾਮ ਕਰਨਾ ਚਾਹੁੰਦੇ ਆ, ਕਿਸਾਨਾਂ ਨੂੰ ਬੁਰਾ ਬਣਾਉਣਾ ਚਾਹੁੰਦੇ ਆ। ਕਿਸਾਨ ਤਾਂ ਕੰਮ ਕਰਦੇ ਆ। ਕਿਸਾਨ ਤੁਸੀਂ ਇਹ ਦੇਖੋਗੇ, ਹਰ ਕਿਸਾਨ ਆ ਜਿਹੜਾ ਉਹ ਵੋਟ ਪਾਉਣ ਆਏਗਾ। ਇਹ ਤਾਂ ਸਿਰਫ ਬਾਹਰਲੀਆਂ ਏਜੰਸੀਆਂ ਦੇ ਜਾਂ ਹੋਰਾਂ ਦੇ ਕਰੇ ਤੇ ਇਹ ਕੰਮ ਕਰ ਰਹੇ ਆ। ਮੈਂ ਤੁਹਾਨੂੰ ਆਪਣੀ ਸੀਟ ਤੇ ਲੁਧਿਆਣੇ 'ਚ ਕਹਿਣਾ, ਤਿੰਨੋਂ ਹਲਕਿਆਂ 'ਚ bjp ਦਾ ਜਿੱਦਣ ਰਿਜ਼ਲਟ ਆਏਗਾ, ਉਦੋਂ ਦੇਖਿਓ ਵੀ ਕਿੰਨੇ ਹਜ਼ਾਰਾਂ ਦੀ ਗਿਣਤੀ 'ਚ ਹਰ ਜਗ੍ਹਾ ਵੋਟ ਪਈ ਆ।
ਜਾਖੜ ਸਾਹਿਬ ਨੇ ਵੀ ਕਿਹਾ ਵੀ ਮਤਦਾਨ ਦਾ ਸਮਾਂ ਵਧਾਉਣਾ ਚਾਹੀਦਾ ਤੇ ਅਕਾਲੀ ਦਲ ਦੇ ਉਮੀਦਵਾਰ ਨੇ ਵੀ ਸਮਰਥਨ ਕੀਤਾ ਵੀ ਹਾਂ ਵੀ ਦੋ ਘੰਟੇ ਦਾ ਜਿਹੜਾ ਗਰਮੀ।
ਦੇਖੋ ਜੀ, ਮੈਂ ਬਿਲਕੁਲ ਠੀਕ ਆ, ਕਿਉਂਕਿ ਗਰਮੀ ਬਹੁਤ ਆ। ਉਸ ਜਾਖੜ ਸਾਹਿਬ ਨੇ ਜੋ ਕਿਹਾ, ਉਹ ਇਲੈਕਸ਼ਨ ਕਮਿਸ਼ਨ ਨੂੰ ਜ਼ਰੂਰ ਮੈਂ ਵੀ ਬੇਨਤੀ ਕਰਦਾ। ਧੰਨਵਾਦ।
ਸੋ ਇਹ ਸਨ ਭਾਜਪਾ ਦੇ ਲੁਧਿਆਣਾ ਤੋਂ ਮੈਂਬਰ ਪਾਰਟੀ ਦੇ ਉਮੀਦਵਾਰ Ravneet Singh Bittu. ਧੰਨਵਾਦ ਜੀ। ਸਿਰਫ ਅੱਠ ਦਿਨ ਦਾ ਵਕਫਾ ਰਹਿ ਗਿਆ, ਡੋਰ ਟੂ ਡੋਰ ਪ੍ਰਚਾਰ ਦੀ ਮੁਹਿੰਮ ਹੈ ਉਹ ਕਾਫੀ ਹੁਣ ਤੇਜ਼ ਹੋ ਚੁੱਕੀ ਹੈ ਤੇ ਇਸ ਦੇ ਨਾਲ ਹੀ ਜਿਹੜੇ ਪਿੰਡਾਂ ਦੇ ਕਿਸਾਨਾਂ ਦੀ ਗੱਲ ਕੀਤੀ ਗਈ ਸੀ, ਕਿਉਂਕਿ ਪਿੰਡਾਂ ਦੇ ਜਿਹੜੇ ਲੋਕ ਹੁੰਦੇ ਆ ਉਹ ਆਪਸੀ ਭਾਈਚਾਰਕ ਨਾਲ ਮਿਲ ਕੇ ਰਹਿੰਦੇ ਆ ਤੇ ਜਿਹੜੇ ਪਿੰਡਾਂ ਜਿਹੜੇ ਕਿਸ ਕੁਛ ਸ਼ਰਾਰਤੀ ਲੋਕ ਹੈਗੇ ਆ, ਉਹ ਕਿਸਾਨ ਨਹੀਂ ਹੈ, ਉਹ ਸ਼ਰਾਰਤੀ ਲੋਕ ਦੇ ਭੇਸ ਵਿੱਚ ਕਿਸਾਨ ਬਣ ਕੇ ਜਿਹੜਾ ਵਿਰੋਧ ਕਰਦੇ ਆ। ਉਹਨਾਂ ਨੂੰ ਵੀ ਇੱਕ ਨਸੀਹਤ ਹੈ ਵੀ ਇਸ ਵਾਰ ਜਿਹੜਾ ਸਭ ਤੋਂ ਬੜਾ ਦੇਸ਼ ਦਾ ਲੋਕਤੰਤਰ ਹੈ, ਜਿਹੜਾ ਮਤਦਾਨ ਹੋਣਗੇ ਉਹ ਮਿਲ ਕੇ ਆਪਸੀ ਭਾਈਚਾਰਾ ਮਤਦਾਨ ਕਰਨ ਤਾਂ ਕਿ ਦੇਸ਼ ਦਾ ਲੋਕਤੰਤਰ ਨੂੰ ਉਹਦਾ ਬਹਾਲ ਕੀਤਾ ਜਾਵੇ, ਤਾਂ ਕਿਸਾਨ ਜਿਹੜੇ ਹੈਗੇ ਆ ਉਹ ਆਪਸੀ ਮਤਦਾਨ ਤੋਂ ਬਾਅਦ ਮਿਲ ਬੈਠ ਕੇ ਗੱਲਬਾਤ ਕਰ ਲੈਣ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।